ਜੀਦਾ ਪਿੰਡ 'ਚ ਹੋਏ ਦੋਹਾਂ ਛੋਟੇ ਧਮਾਕਿਆਂ ਦੇ ਕੇਸ ਦੀ ਜਾਂਚ ਨੇ ਜ਼ੋਰ ਫੜ ਲਿਆ। ਪੁਲਿਸ ਨੇ ਘਰ ਨੂੰ ਤਿੰਨ ਤਰ੍ਹਾਂ ਦੀ ਸਿਕਿਉਰਿਟੀ ਦੇ ਨਾਲ ਸੀਲ ਕਰ ਦਿੱਤਾ ਹੈ ਤੇ ਫੌਜ ਦੀ ਮਦਦ ਦੇ ਨਾਲ ਬੰਬ ਸਮੱਗਰੀ ਨੂੰ ਸੁਰੱਖਿਅਤ ਤਰੀਕੇ ਨਾਲ ਨਸ਼ਟ ਕਰਨ ਦੀ ਕਾਰਵਾਈ ਚੱਲ ਰਹੀ ਹੈ। ਸਰਕਾਰੀ ਅਧਿਕਾਰੀਆਂ ਨੇ ਕਿਹਾ ਕਿ ਸਾਈਟ ਨੂੰ ਸੈਨੀਟਾਈਜ਼ ਕਰਨ ਤੋਂ ਪਹਿਲਾਂ ਸਾਰੇ ਖਤਰਨਾਕ ਅਵਸ਼ੇਸ਼ ਪੂਰੀ ਤਰ੍ਹਾਂ ਸੰਭਾਲੇ ਜਾ ਰਹੇ ਨੇ। ਮੁੱਢਲੀ ਰਿਪੋਰਟਾਂ ਮੁਤਾਬਕ ਦਸ ਸਤੰਬਰ ਨੂੰ ਦੋ ਵੱਖ-ਵੱਖ ਸਮਿਆਂ ਤੇ ਧਮਾਕੇ ਹੋਏ ਸਨ। ਇਹਨਾਂ 'ਚ ਉੱਨੀ ਸਾਲਾ ਗੁਰਪ੍ਰੀਤ ਸਿੰਘ ਅਤੇ ਉਸ ਦੇ ਪਿਤਾ ਜਗਤਾਰ ਸਿੰਘ ਜ਼ਖਮੀ ਹੋਏ। ਉਹਨਾਂ ਦੋਹਾਂ ਨੂੰ ਇਲਾਜ ਲਈ ਏਮਜ਼ ਬਠਿੰਡਾ ਭੇਜਿਆ ਗਿਆ। ਪੁਲਿਸ ਨੇ ਮੁਲਜ਼ਮਾਂ ਖਿਲਾਫ ਵਿਸਫੋਟਕਾਂ ਨੂੰ ਤਿਆਰ ਕਰਨ ਦੇ ਮਕਸਦ ਨਾਲ ਕੇਸ ਦਰਜ ਕੀਤਾ ਹੈ। ਸਥਾਨਕ ਸਰੋਤਾਂ ਅਤੇ ਪੁਲਿਸ ਟੀਮਾਂ ਮੁਤਾਬਕ ਘਰ 'ਚ ਪਾਇਆ ਗਿਆ ਰਸਾਇਣਿਕ ਪਦਾਰਥ ਖਤਰਨਾਕ ਸੀ, ਇਸ ਲਈ ਸਾਈਟ ਤੇ ਕਈ ਪਰਤਾਂ ਵਾਲੀ ਸੁਰੱਖਿਆ ਲਾਈ ਗਈ ਹੈ। ਬਚਾਅ ਕਾਰਵਾਈ ਦੌਰਾਨ ਘਰ ਦੇ ਬਾਹਰ ਮਿੱਟੀ ਦੇ ਭਰੇ ਬੈਗ ਇਕੱਠੇ ਕਰਕੇ ਤੁਰੰਤ ਨਿਕਾਸੀ ਅਤੇ ਪਲਾਸਟਿਕ ਟੋਆ ਬੈਲਟ ਵਰਗੀ ਸੁਰੱਖਿਆ ਸਮੱਗਰੀ ਦੀ ਵਰਤੋਂ ਕਰਕੇ ਰਸਾਇਣ ਨੂੰ ਰੋਕਣ ਅਤੇ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਕੰਮ 'ਚ ਫੌਜ ਦੇ ਬਲਾਂ ਅਤੇ ਬੰਬ ਡਿਸਪੋਜ਼ਲ ਟੀਮਾਂ ਨੂੰ ਰੁਕਾਵਟਾਂ ਨੂੰ ਦੂਰ ਕਰਨ ਲਈ ਬੁਲਾਇਆ ਗਿਆ। ਇਹਨਾਂ ਟੀਮਾਂ ਵੱਲੋਂ ਸੁਰੱਖਿਅਤ ਤਰੀਕੇ ਨਾਲ ਰਸਾਇਣਿਕ ਪਦਾਰਥਾਂ ਨੂੰ ਨਸ਼ਟ ਕੀਤਾ ਗਿਆ। ਇਸ ਕਾਰਵਾਈ ਦੌਰਾਨ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਨੂੰ ਰੋਕਣ ਲਈ ਕਾਫੀ ਵੱਡਾ ਘੇਰਾ ਬਣਾਇਆ ਗਿਆ ਸੀ। ਸਥਾਨਕ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਭੇਜ ਦਿੱਤਾ ਗਿਆ। ਇਹ ਫੈਸਲਾ ਲਿਆ ਗਿਆ ਕਿ ਜਦ ਤੱਕ ਫੌਜ ਦੀ ਅਸੈਸਮੈਂਟ ਅਤੇ ਫੋਰੈਂਸਿਕ ਰਿਪੋਰਟ ਨਹੀਂ ਆਉਂਦੀ, ਪੁਲਿਸ ਸਾਈਟ ਨੂੰ ਸੈਨੀਟਾਈਜ਼ਡ ਘੋਸ਼ਿਤ ਨਹੀਂ ਕਰੇਗੀ। ਜਾਂਚ ਦੇ ਨਤੀਜਿਆਂ ਮੁਤਾਬਿਕ ਮੁਲਜ਼ਮ ਨੇ ਆਨਲਾਈਨ ਥਾਵਾਂ ਤੋਂ ਖਤਰਨਾਕ ਰਸਾਇਣ ਖਰੀਦੇ ਸਨ ਅਤੇ ਉਹ ਆਨਲਾਈਨ ਚੈਨਲਾਂ ਰਾਹੀਂ ਰੈਡੀਕਲ ਸਮੱਗਰੀ ਵੀ ਦੇਖ ਰਿਹਾ ਸੀ। ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਐਸਐਸਪੀ ਨੇ ਸ਼ਾਂਤੀ ਬਣਾਈ ਰੱਖਣ ਅਤੇ ਗਲਤ ਖਬਰਾਂ ਨਾ ਫੈਲਾਉਣ ਦੀ ਅਪੀਲ ਕੀਤੀ ਹੈ। ਫਿਲਹਾਲ ਮੁਲਜ਼ਮ ਨੂੰ ਰਿਮਾਂਡ ਤੇ ਰੱਖਿਆ ਗਿਆ ਹੈ। ਜੀਦਾ ਪਿੰਡ 'ਚ ਹੋਏ ਦੋਹਾਂ ਛੋਟੇ ਧਮਾਕਿਆਂ ਦੇ ਕੇਸ ਦੀ ਜਾਂਚ ਨੇ ਜ਼ੋਰ ਫੜ ਲਿਆ। ਪੁਲਿਸ ਨੇ ਘਰ ਨੂੰ ਤਿੰਨ ਤਰ੍ਹਾਂ ਦੀ ਸਿਕਿਉਰਿਟੀ ਦੇ ਨਾਲ ਸੀਲ ਕਰ ਦਿੱਤਾ ਹੈ ਤੇ ਫੌਜ ਦੀ ਮਦਦ ਦੇ ਨਾਲ ਬੰਬ ਸਮੱਗਰੀ ਨੂੰ ਸੁਰੱਖਿਅਤ ਤਰੀਕੇ ਨਾਲ ਨਸ਼ਟ ਕਰਨ ਦੀ ਕਾਰਵਾਈ ਚੱਲ ਰਹੀ ਹੈ। ਸਰਕਾਰੀ ਅਧਿਕਾਰੀਆਂ ਨੇ ਕਿਹਾ ਕਿ ਸਾਈਟ ਨੂੰ ਸੈਨੀਟਾਈਜ਼ ਕਰਨ ਤੋਂ ਪਹਿਲਾਂ ਸਾਰੇ ਖਤਰਨਾਕ ਅਵਸ਼ੇਸ਼ ਪੂਰੀ ਤਰ੍ਹਾਂ ਸੰਭਾਲੇ ਜਾ ਰਹੇ ਨੇ। ਮੁੱਢਲੀ ਰਿਪੋਰਟਾਂ ਮੁਤਾਬਕ ਦਸ ਸਤੰਬਰ ਨੂੰ ਦੋ ਵੱਖ-ਵੱਖ ਸਮਿਆਂ ਤੇ ਧਮਾਕੇ ਹੋਏ ਸਨ। ਇਹਨਾਂ 'ਚ ਉੱਨੀ ਸਾਲਾ ਗੁਰਪ੍ਰੀਤ ਸਿੰਘ ਅਤੇ ਉਸ ਦੇ ਪਿਤਾ ਜਗਤਾਰ ਸਿੰਘ ਜ਼ਖਮੀ ਹੋਏ। ਉਹਨਾਂ ਦੋਹਾਂ ਨੂੰ ਇਲਾਜ ਲਈ ਏਮਜ਼ ਬਠਿੰਡਾ ਭੇਜਿਆ ਗਿਆ। ਪੁਲਿਸ ਨੇ ਮੁਲਜ਼ਮਾਂ ਖਿਲਾਫ ਵਿਸਫੋਟਕਾਂ ਨੂੰ ਤਿਆਰ ਕਰਨ ਦੇ ਮਕਸਦ ਨਾਲ ਕੇਸ ਦਰਜ ਕੀਤਾ ਹੈ। ਸਥਾਨਕ ਸਰੋਤਾਂ ਅਤੇ ਪੁਲਿਸ ਟੀਮਾਂ ਮੁਤਾਬਕ ਘਰ 'ਚ ਪਾਇਆ ਗਿਆ ਰਸਾਇਣਿਕ ਪਦਾਰਥ ਖਤਰਨਾਕ ਸੀ, ਇਸ ਲਈ ਸਾਈਟ ਤੇ ਕਈ ਪਰਤਾਂ ਵਾਲੀ ਸੁਰੱਖਿਆ ਲਾਈ ਗਈ ਹੈ। ਬਚਾਅ ਕਾਰਵਾਈ ਦੌਰਾਨ ਘਰ ਦੇ ਬਾਹਰ ਮਿੱਟੀ ਦੇ ਭਰੇ ਬੈਗ ਇਕੱਠੇ ਕਰਕੇ ਤੁਰੰਤ ਨਿਕਾਸੀ ਅਤੇ ਪਲਾਸਟਿਕ ਟੋਆ ਬੈਲਟ ਵਰਗੀ ਸੁਰੱਖਿਆ ਸਮੱਗਰੀ ਦੀ ਵਰਤੋਂ ਕਰਕੇ ਰਸਾਇਣ ਨੂੰ ਰੋਕਣ ਅਤੇ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਕੰਮ 'ਚ ਫੌਜ ਦੇ ਬਲਾਂ ਅਤੇ ਬੰਬ ਡਿਸਪੋਜ਼ਲ ਟੀਮਾਂ ਨੂੰ ਰੁਕਾਵਟਾਂ ਨੂੰ ਦੂਰ ਕਰਨ ਲਈ ਬੁਲਾਇਆ ਗਿਆ। ਇਹਨਾਂ ਟੀਮਾਂ ਵੱਲੋਂ ਸੁਰੱਖਿਅਤ ਤਰੀਕੇ ਨਾਲ ਰਸਾਇਣਿਕ ਪਦਾਰਥਾਂ ਨੂੰ ਨਸ਼ਟ ਕੀਤਾ ਗਿਆ। ਇਸ ਕਾਰਵਾਈ ਦੌਰਾਨ ਕਿਸੇ ਵੀ ਤਰ੍ਹਾਂ ਦੇ ਨੁਕਸਾਨ ਨੂੰ ਰੋਕਣ ਲਈ ਕਾਫੀ ਵੱਡਾ ਘੇਰਾ ਬਣਾਇਆ ਗਿਆ ਸੀ। ਸਥਾਨਕ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਭੇਜ ਦਿੱਤਾ ਗਿਆ। ਇਹ ਫੈਸਲਾ ਲਿਆ ਗਿਆ ਕਿ ਜਦ ਤੱਕ ਫੌਜ ਦੀ ਅਸੈਸਮੈਂਟ ਅਤੇ ਫੋਰੈਂਸਿਕ ਰਿਪੋਰਟ ਨਹੀਂ ਆਉਂਦੀ, ਪੁਲਿਸ ਸਾਈਟ ਨੂੰ ਸੈਨੀਟਾਈਜ਼ਡ ਘੋਸ਼ਿਤ ਨਹੀਂ ਕਰੇਗੀ। ਜਾਂਚ ਦੇ ਨਤੀਜਿਆਂ ਮੁਤਾਬਿਕ ਮੁਲਜ਼ਮ ਨੇ ਆਨਲਾਈਨ ਥਾਵਾਂ ਤੋਂ ਖਤਰਨਾਕ ਰਸਾਇਣ ਖਰੀਦੇ ਸਨ ਅਤੇ ਉਹ ਆਨਲਾਈਨ ਚੈਨਲਾਂ ਰਾਹੀਂ ਰੈਡੀਕਲ ਸਮੱਗਰੀ ਵੀ ਦੇਖ ਰਿਹਾ ਸੀ। ਇਸ ਦੀ ਜਾਂਚ ਕੀਤੀ ਜਾ ਰਹੀ ਹੈ। ਐਸਐਸਪੀ ਨੇ ਸ਼ਾਂਤੀ ਬਣਾਈ ਰੱਖਣ ਅਤੇ ਗਲਤ ਖਬਰਾਂ ਨਾ ਫੈਲਾਉਣ ਦੀ ਅਪੀਲ ਕੀਤੀ ਹੈ। ਫਿਲਹਾਲ ਮੁਲਜ਼ਮ ਨੂੰ ਰਿਮਾਂਡ ਤੇ ਰੱਖਿਆ ਗਿਆ ਹੈ।